ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Akaal Purakh ਜੀ ਦੀ ਸਰਬ ਜਗਤ ਸੰਗਤ ਜੀ, ਆਸ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਜਿਹੜੇ ਨਹੀਂ ਵੀ ਪਿਆਰੇ ਵਾਹਿਗੁਰੂ ਦੇ ਹੈਗੇ ਚੜ੍ਹਦੀ ਕਲਾ 'ਚ, ਉਹ ਵੀ ਹੋ ਸਕਦੇ ਨੇ, ਕਿਉਂ ਨਹੀਂ ਹੋ ਸਕਦੇ? ਵੀ ਤੁਸੀਂ ਵੀ ਇੰਨਾ ਵੀ ਨਹੀਂ ਕਰ ਸਕਦੇ ਵੀ ਉਸ ਮਾਲਕ ਦਾ ਨਾਮ ਆਪਣੇ ਸਵਾਸਾਂ ਦੇ ਰਾਹੀਂ, ਜਿਵੇਂ ਅਸੀਂ ਸਵਾਸ ਲੈਂਦੇ ਹਾਂ, ਮੰਨ ਲਓ ਵੀ ਕਦੇ ਸਾਨੂੰ ਸਵਾ ਸਵਾਸ ਚੜ੍ਹਨ ਲੱਗ ਗਿਆ ਤਾਂ ਬੜੇ ਔਖੇ ਹੋ ਜਾਂਦੇ ਹਾਂ ਅਸੀਂ, ਹਾਂਜੀ, ਬੜੇ ਔਖੇ ਹੋ ਜਾਂਦੇ ਹਾਂ। ਅਤੇ ਫਿਰ ਵਾਹਿਗੁਰੂ ਵਾਹਿਗੁਰੂ, ਹੇ ਵਾਹਿਗੁਰੂ ਸ਼ੁਕਰ ਹੈ। ਅਤੇ ਗੁਰਮੁਖ ਪਿਆਰਿਓ, ਜੇਕਰ ਆਪਾਂ ਪਹਿਲਾਂ ਹੀ ਹੁਣੀ, ਕਿਉਂਕਿ ਹਾਲੇ ਤਾਂ ਆਪਣੇ ਕੋਲ ਸਮਾਂ ਹੈ, ਗਿਣਤੀ ਦਾ ਹੀ ਹੈ ਬਸ, ਸਿਰਫ ਪਲਾਂ ਦਾ ਹੀ। ਅਤੇ ਚਲੋ ਕੋਈ ਗੱਲ ਨਹੀਂ, ਬਾਕੀ ਆਪਾਂ ਤੁਹਾਡੇ ਨਾਲ ਜੋ ਵੀ ਬੇਨਤੀਆਂ ਸਾਂਝੀਆਂ ਕਰਿਆ ਕਰਾਂਗੇ, ਜੋ ਵੀ ਉਪਦੇਸ਼ ਸਾਂਝੇ ਕਰਿਆ ਕਰਾਂਗੇ ਮਾਲਕ ਦੇ, ਜੋ ਵੀ ਹੁਕਮ ਨੇ, ਜੋ ਜੋ ਆਪਣੇ ਅਨੁਭਵ, ਜੋ ਆਪਾਂ ਤੁਹਾਨੂੰ ਪਹਿਲਾਂ ਬੇਨਤੀ ਕਰ ਚੁੱਕੇ ਹਾਂ ਵੀ ਆਪਾਂ ਸਿਰਫ ਉਹਨਾਂ ਦੇ ਅਨੁਭਵ ਹੀ ਜੋ ਮੈਨੂੰ ਹੁਣ ਤੱਕ ਹੋਏ, ਪਤਾ ਜੀ, ਉਹੀ ਤੁਹਾਡੇ ਨਾਲ ਸਾਂਝੇ ਕਰਾਂਗੇ, ਜਿਸ ਨੇ ਤੁਹਾਡਾ ਹੁਣ ਦਾ ਅਤੇ ਅਗਲਾ ਸਮਾਂ ਚੰਗਾ ਕਰਨਾ। ਤੁਹਾਡਾ ਨਹੀਂ, ਸਿਰਫ ਤੁਹਾਡਾ ਨਹੀਂ, ਤੁਹਾਡੇ ਪਰਿਵਾਰ ਦਾ। ਅਤੇ ਜੋ ਜੋ ਅਗਰ ਜਿਹੜੇ ਪਰਿਵਾਰਕ ਮੈਂਬਰ ਦੇ ਨਾਲ ਜੋ ਵੀ ਜੁੜੇ ਆ, ਮਤਲਬ ਕਿ ਭਾਵ ਕਿ ਆਪਣੇ ਜੋ ਵੀ ਪਰਿਵਾਰਕ ਮੈਂਬਰ ਨੇ ਸਾਰੇ, ਉਹਨਾਂ ਦਾ ਤਾਂ ਹੀ ਸਿੱਧੇ ਸੌਖੇ ਭਾਸ਼ਾ 'ਚ ਸਮਝ ਲਓ ਵੀ ਰੱਖਿਆ ਹੋ ਸਕਦੀ ਹੈ। ਨਹੀਂ ਕਿਸੇ ਨੇ ਕੋਈ ਤੁਹਾਨੂੰ ਕਹਿ ਲਓ, ਆਪਾਂ ਕਹਿੰਦੇ ਨਾ ਵੀ ਪਾਣੀ ਦੀ ਘੁੱਟ ਤੱਕ ਨਹੀਂ ਪਿਆਉਣੀ। ਅਤੇ ਵਾਹਿਗੁਰੂ ਭਲਾ ਕਰੇ ਸਭ ਦਾ, ਜਗਤ ਦਾ, ਸ੍ਰਿਸ਼ਟੀ ਦਾ। ਆਪਾਂ ਤਾਂ ਮਾਲਕ ਦੇ ਚਰਨਾਂ 'ਚ ਬਹਿ ਕੇ ਇਹੀ ਅਰਦਾਸਾਂ ਬੇਨਤੀਆਂ ਕਰਦੇ ਹਾਂ, ਮਾਲਕਾ ਵੀ ਚਲੋ ਭੁੱਲੇ ਭਟਕੇ ਹਾਂ ਅਸੀਂ ਸਾਰੇ, ਬੇਸਮਝ ਹਾਂ, ਅਣਸਮਝੇ ਹਾਂ, ਪਰ ਤੂੰ ਸਾਡਾ ਬਾਪ ਹੈ, ਪਿਓ ਹੈ, ਬਖਸ਼ ਦੇ ਸਾਨੂੰ, ਸਮਾਂ ਬਖਸ਼ ਦੇ, ਹੈ ਨਾ। ਬਾਕੀ ਆਪਾਂ ਹੁਣ ਜ਼ਿਆਦਾ ਸਮਾਂ ਨਹੀਂ ਲਿਆ ਕਰਾਂਗੇ, ਸਿਰਫ ਥੋੜ੍ਹੇ ਜਿਹੇ ਦੋ ਚਾਰ ਪੰਜਾਂ ਮਿੰਟਾਂ 'ਚ ਹੀ ਆਪਣੀਆਂ ਦੋ ਤਿੰਨ ਬੇਨਤੀਆਂ, ਦੋ ਤਿੰਨ ਬੇਨਤੀਆਂ ਉਹਨਾਂ ਦੇ ਉਪਦੇਸ਼ ਮਹਾਰਾਜ ਦੇ, ਮਾਲਕ ਦੇ, ਹੈ ਨਾ, ਤੁਹਾਡੇ ਨਾਲ ਸਾਂਝੇ ਕਰਿਆ ਕਰਾਂਗੇ ਬਸ। ਜਿਹਦੇ ਵਿੱਚ ਭਲੇ ਉਹ ਤੁਹਾਡਾ ਕਿਸੇ ਦਾ ਵੀ, ਅਗਰ ਜੇ ਤੁਸੀਂ ਆਹ ਸ਼ਬਦਾਂ ਤਾਂ ਮੇਰੀ ਰਸਨਾ 'ਚੋਂ ਇਹ ਨਾ ਸੋਚਿਓ ਮੇਰੀ ਰਸਨਾ 'ਚੋਂ ਵੀ ਮੈਂ ਬੋਲ ਰਿਹਾ ਤੁਹਾਨੂੰ, ਇੰਨਾ ਕਿ ਉਸ ਮਾਲਕ ਨੇ ਬਸ ਇੱਥੋਂ ਦੀ ਆ ਐਂ ਕਢਾ ਰਹੇ ਨੇ, ਐਂ ਸੋਚ ਕੇ ਮੰਨ ਲਿਓ। ਅਗਰ ਤੁਹਾਡਾ ਭਲਾ ਨਾ ਹੋਇਆ ਤਾਂ ਫਿਰ ਭਾਈ ਮੈਂ ਦੇ ਮੈਂ ਹੀ ਦੇਣਦਾਰ ਹੋਊਂਗਾ ਤੁਹਾਡਾ। ਪਰੰਤੂ ਉਹਦੇ ਵਿੱਚ ਸ਼ਰਤਾਂ ਵੀ ਨੇ ਫਿਰ। ਇਹ ਨਹੀਂ ਵੀ ਹਾਂ ਤੁਸੀਂ ਮੈਨੂੰ ਦੋਖੀ ਬਣਾ ਦਿਓ ਵੀ ਹਾਂ ਕਮੀ ਤੁਹਾਡੇ 'ਚ ਹੋਵੇ ਵੀ ਹਾਂ ਭਾਈ ਤੂੰ ਕਿਹਾ ਸੀ। ਮੈਂ ਨਹੀਂ ਕਹਿ ਰਿਹਾ ਕੁਛ ਵੀ। ਆਪਾਂ ਤਾਂ ਸਿਰਫ ਉਸ ਮਾਲਕ ਦੀ ਸਿਰਫ ਬੰਦਗੀ ਕਰਕੇ, ਮਾਲਕ ਦਾ ਨਾਮ ਲੈ ਕੇ, ਜੋ ਮਾਲਕ ਤੋਂ ਸਾਨੂੰ ਪ੍ਰਾਪ ਪ੍ਰਾਪਤੀਆਂ ਹੋਈਆਂ, ਜੋ ਮਾਲਕ ਨੇ ਸਾਨੂੰ ਦਰਸਾਇਆ, ਦਿਖਾਇਆ, ਅਨੁਭਵ ਦਿਖਾਏ, ਸਿਰਫ ਉਹੀ ਆਪ ਜੀ ਨਾਲ ਸਾਂਝੇ ਕਰਨੇ। ਆਪਣੇ ਵੱਲੋਂ, ਮੇਰੇ ਵੱਲੋਂ ਕੋਈ ਐਸਾ ਕੁਛ ਨਹੀਂ ਅਤੇ ਨਾ ਹੀ ਕੋਈ ਪਖੰਡ ਹੋਊਗਾ, ਸਿਰਫ ਸੱਚ ਅਤੇ ਸੱਤ ਬਸ। ਅਤੇ ਵਾਹਿਗੁਰੂ ਦੋ ਤਿੰਨ ਬੇਨਤੀਆਂ ਨੇ ਤੁਹਾਡੇ ਨਾਲ, ਇਹੀ ਕਰਦੇ ਹਾਂ, ਜਲਦੀ ਸਾਂਝੀਆਂ ਕਰ ਦਿੰਦੇ ਹਾਂ। ਇਹਦੇ ਵਿੱਚ ਹੀ ਤੁਸੀਂ ਸਮਝ ਲਿਆ ਕਰੋ ਵੀ ਹਾਂ ਵੀ ਇਹ 'ਚ ਹੀ ਬਸ ਤੁਹਾਡਾ ਭਲਾ ਹੈ, ਬਸ ਹੋਰ ਕੁਛ ਨਹੀਂ। ਕਿਸੇ ਦਾ ਇਹ 'ਚ ਕੋਈ ਬੁਰਾ ਨਹੀਂ ਹੋਣਾ ਅਗਰ ਜੇ ਤੁਸੀਂ ਇਸ 'ਤੇ ਸੱਤ ਵਚਨ ਕਹਿ ਕੇ ਮੰਨ ਲਿਆ ਬਸ। ਸੱਤ ਵਚਨ ਕਿਹਦਾ? ਮੇਰਾ ਨਹੀਂ, ਸੱਤ ਵਚਨ ਉਹ ਉਹਦਾ ਹੀ ਹੋਊਗਾ। ਵਾਹਿਗੁਰੂ। ਅਤੇ ਇੱਕ ਛੋਟੀ ਜਿਹੀ ਬੇਨਤੀ ਇਹ ਕਰ ਦਿੰਦਾ ਵੀ ਅਗਰ ਮੰਨ, ਵੈਸੇ ਤਾਂ ਹੈ ਨਾ ਆਪਾਂ ਦੇਖਦੇ ਹੀ ਹਾਂ ਇਹਦੇ ਉੱਤੇ ਯੰਤਰ 'ਤੇ ਵੀ ਬੜੇ ਅਸੀਂ ਪਹਿਰਾਵੇ ਕੈਸੇ ਪਾ ਕੇ ਕਰਕੇ, ਪਰ ਪਹਿਰਾਵਿਆਂ ਨੇ ਸਾਨੂੰ ਨਹੀਂ ਬਚਾਉਣਾ, ਸਾਡੀ ਤਾਂ ਉਸ ਮਾਲਕ ਦੇ ਨਾਮ ਦੇ ਖਜ਼ਾਨੇ ਨੇ ਬਚਾਉਣਾ ਅਸਲੀ ਸਾਨੂੰ, ਉਹਨਾਂ ਸੱਚੀਆਂ ਰੂਹਾਂ ਨੇ ਬਚਾਉਣਾ ਸਾਨੂੰ। ਹੁਣ ਮੈਂ ਇੱਥੇ ਲਿਬਾਸ ਐਸੇ ਪਾ ਕੇ ਬਹਿ ਜਾਂ ਅਤੇ ਦੇਖਣ ਵਾਲੇ ਦਾ ਇਹੋ ਜਿਹਾ ਵੀ ਪਤਾ ਨਹੀਂ ਵਾਹ। ਅਤੇ ਅਗਰ ਹੁਣ ਐਵੇਂ ਬੈਠੇ ਹਾਂ ਆਪਾਂ ਮਸਤ, ਕਿਉਂ? ਕਿਉਂਕਿ ਆਪਾਂ ਨੂੰ ਕੋਈ ਪਰਵਾਹ ਨਹੀਂ। ਮੇਰੇ ਕੱਪੜਿਆਂ ਨੇ ਨਹੀਂ ਬੰਦਗੀ ਕਰਨੀ, ਬੰਦਗੀ ਮੇਰੇ ਇਸ ਤਨ ਨੇ, ਮਨ ਨੇ ਕਰਨੀ ਆ, ਜਿਹੜਾ ਮੇਰਾ ਅੱਜ ਦੇ ਸਮੇਂ 'ਚ ਇੰਨਾ ਗੰਦ ਗੰਦਲਾ ਹੋ ਚੁੱਕਿਆ। ਸੱਤ ਹੈ ਜੀ। ਅਤੇ ਜਦੋਂ ਤੱਕ ਆਪਾਂ ਵਾਹਿਗੁਰੂ ਦੇ ਰੰਗ ਦੇ ਵਿੱਚ ਨਹੀਂ ਰੰਗਦੇ, ਤਦੋਂ ਤੱਕ ਆਪਾਂ ਉਹਦੇ ਦਰ ਦੇ ਵਿੱਚ ਆਪਣੀ ਪੱਕੀ ਜਗ੍ਹਾ ਨਹੀਂ ਬਣਾ ਸਕਦੇ। ਇੱਥੇ ਅਸੀਂ ਆ ਜਨਮ ਲੈ ਕੇ ਬੜਾ ਹੋ ਜਾਂਦੇ ਹਾਂ ਵੀ ਆਪਾਂ ਵੀ ਸਾਨੂੰ ਨੌਕਰੀ ਮਿਲ ਗਈ, ਅਸੀਂ ਪੱਕੇ ਹੋ ਜੀ, ਆਹ ਹੋ ਜੀ। ਇਹ ਤਾਂ ਸਿਰਫ ਇੱਥੇ ਤੱਕ ਹੈ ਪਿਆਰਿਓ, ਇਹ ਡਿਊਟੀ ਤਾਂ ਅਸੀਂ ਕਰਨੀ ਹੈ। ਕਹਿੰਦੇ ਅਸਲੀ ਜਿਹੜੀ ਪੱਕੀ ਡਿਊਟੀ ਹੈ ਉਹ ਮਾਲਕ ਦੇ ਦਰ ਦੀ ਹੈ, ਜਿਹੜੀ ਉੱਥੇ ਪ੍ਰਵਾਨ ਹੋਣੀ ਹੈ। ਨਹੀਂ ਤਾਂ ਇਹ ਨਹੀਂ ਪਤਾ ਸਾਨੂੰ ਵੀ ਕਦੋਂ ਸਾਡਾ ਆਹ ਵੇਲਾ ਜਦੋਂ ਚੱਕਿਆ ਗਿਆ, ਸਮਾਪਤ ਹੋ ਗਿਆ, ਕੜੀ ਖਤਮ ਹੋ ਗਈ, ਅਤੇ ਸਾਨੂੰ ਅਗਲੇ ਕਿਹੜੇ ਸਮੇਂ 'ਚ ਉਹਨੇ ਪਾ ਦੇਣਾ। ਅਤੇ ਫਿਰ ਇਹ ਨਹੀਂ ਪਤਾ ਕਿਹੜੀਆਂ ਦਰ ਦਰ ਠੋਕਰਾਂ ਖਾਵਾਂਗੇ ਅਸੀਂ।
ਅਤੇ ਬਾਕੀ ਜਿਹੜੇ ਸਾਡੇ ਅੱਜ ਦੇ ਅਤੇ ਮਤਲਬ ਜਿਹੜੀ ਆਹ ਬੇਨਤੀ ਕਰਨ ਲੱਗਿਆ, ਚਲੋ ਮਾਫ ਕਰਨਾ, ਬਾਕੀ ਮੈਂ ਪਹਿਲਾਂ ਹੀ ਖਿਮਾ ਮੰਗ ਲੈਂਦਾ, ਠੀਕ ਹੈ, ਅਗਰ ਕਿਸੇ ਨੂੰ ਇਸ ਗੱਲ ਦਾ ਕੋਈ ਲੱਗੇ, ਕਿਉਂਕਿ ਆਪਾਂ ਉਹੀ ਸ਼ਬਦ ਬੋਲਣੇ ਆ ਜੋ ਸੱਚ ਨੇ ਭਾਈ, ਠੀਕ ਹੈ। ਜਿਹੜੇ ਅੱਜ ਦੇ ਦਿਨ ਸਾਡੇ ਮੰਦਰ ਬਣੇ ਨੇ, ਗੁਰੂ ਘਰ ਬਣੇ ਨੇ, ਮਸਜਿਦਾਂ ਬਣੀਆਂ ਨੇ, ਚਰਚਾਂ ਬਣੀਆਂ ਨੇ, ਜਾਂ ਫਿਰ ਕੋਈ ਵੀ ਐਸਾ ਧਾਰਮਿਕ ਸਥਾਨ ਬਣਿਆ ਵੀ ਜਿੱਥੇ ਆਪਾਂ ਜਾ ਕੇ ਉਸ ਪ੍ਰਭੂ ਪਰਮੇਸ਼ਰ ਦੀ ਚਲੋ ਆਪਾਂ ਹੈ ਨਾ ਸੀਸ ਨਤਮਸਤਕ ਕਰਦੇ ਹਾਂ, ਸੱਤ ਹੈ ਜੀ। ਅਤੇ ਉੱਥੇ ਦਾ ਤੁਸੀਂ ਸਾਰੇ ਆਪਣੇ ਆਪ ਨੂੰ ਜਵਾਬ ਦੇ ਸਕਦੇ ਹੋ ਵੀ ਅਸੀਂ ਉੱਥੇ ਜਾ ਕੇ ਮਤਲਬ ਕੀ ਭਾਵਨਾ ਨਾਲ ਲੈ ਕੇ ਜਾਂਦੇ ਹਾਂ, ਕੀ ਭਾਵਨਾ ਉੱਥੇ ਸਾਡੀ ਪ੍ਰਗਟ ਹੁੰਦੀ ਹੈ, ਕਿਹੜੀ ਭਾਵਨਾ ਨਾਲ ਸ ਅਸੀਂ ਵਾਕਈ ਵੀ ਹਾਂ ਉਸ ਪ੍ਰਭੂ ਸਾਹਮਣੇ ਸਾਡੀ ਨਿਗਾਹ ਕੀ ਹੁੰਦੀ ਹੈ, ਵਿਚਾਰ ਕੀ ਹੁੰਦੇ ਨੇ, ਕੰਨ ਕੀ ਹੁੰਦੇ ਨੇ ਸੁਣਦੇ, ਅਤੇ ਮਤਲਬ ਉੱਥੇ ਵਾਕਈ ਸਾਡਾ ਵੀ ਸੀਸ ਨਤਮਸਤਕ ਹੁੰਦਾ ਕਿ ਅਤੇ ਉੱਥੇ ਜਾ ਕੇ ਅਸੀਂ ਕ੍ਰੋਧ ਤਾਂ ਨਹੀਂ ਕਰਦੇ। ਅਤੇ ਪਿਆਰਿਓ, ਇਹ ਸਥਾਨ ਜਿਹੜੇ ਬਣੇ ਆ ਸਾਡੇ, ਮੇਰੇ ਹਿਸਾਬ ਨਾਲ ਇਹੀ ਨੇ ਕਿ ਜਿਵੇਂ ਅਸੀਂ ਆਹ ਘਰਾਂ ਦੇ ਵਿੱਚ ਰਹਿੰਦੇ ਹਾਂ, ਜਿਵੇਂ ਸਾਨੂੰ ਛੋਟਾ ਮੋਟਾ ਚੱਲ ਕੋਈ ਵੀ ਕਿਸੇ ਕੋਲ ਘਰ ਬਾਰ ਹੈ, ਠੀਕ ਹੈ, ਉਵੇਂ ਹੀ ਸਾਡੇ ਆਹ ਮਾਲਕ ਦਾ ਘਰ ਹੈ ਯਾਰ। ਜੇਕਰ ਮਾਲਕ ਦੇ ਘਰ ਜਾ ਕੇ, ਪ੍ਰਭੂ ਪਰਮੇਸ਼ਵਰ ਦੇ ਘਰ ਜਾ ਕੇ ਅਸੀਂ ਐਸੀ ਕੋਈ ਗੰਦਗੀ ਉੱਥੇ ਜਾ ਕੇ ਕਰਾਂਗੇ ਤਾਂ ਮਾਲਕ ਉਹ ਜਦੋਂ ਆਪਣੇ ਘਰ 'ਚ ਗੰਦ ਹੁੰਦਾ ਆਪਾਂ ਬਾਹਰ ਸੁੱਟ ਦਿੰਦੇ ਹਾਂ, ਹਾਂਜੀ। ਅਤੇ ਫਿਰ ਪ੍ਰਭੂ ਪਰਮੇਸ਼ਵਰ ਜਿਹੜਾ ਸੱਚਾ ਹੈ, ਉਹ ਕਹਿੰਦੇ ਉੱਥੇ ਨਹੀਂ ਵੱਸਦਾ, ਕਹਿੰਦੇ ਉਹ ਤਾਂ ਵੱਸਦਾ ਉੱਥੇ ਹੈ ਜਿੱਥੇ ਉਹਦਾ ਸੱਚਾ ਸੁੱਚਾ ਨਾਮ ਪੈਦਾ ਹੁੰਦਾ ਹੈ, ਨਾਮ ਜਪਿਆ ਜਾਂਦਾ ਹੈ ਅਤੇ ਨਾਮ ਦੀ ਬੰਦਗੀ ਹੁੰਦੀ ਹੈ। ਅਤੇ ਹੁਣ ਜਿਵੇਂ ਭਗਤ ਕਬੀਰ ਜੀ ਸਾਡੇ ਬਾਬਾ ਜੀ, ਉਹਨਾਂ ਨੇ ਕਹਿੰਦੇ ਕਿਵੇਂ ਸੇਵਾ ਕੀਤੀ, ਕਿਵੇਂ ਨਾਮ ਜਪਿਆ, ਕਹਿੰਦੇ ਕਹਿੰਦੇ ਜੁੱਤੀਆਂ ਮੜ ਕੇ ਹੈਂ, ਉਹ ਕਿਹੜੇ ਵੀ ਕਿਹੜੇ ਮੰਦਰ 'ਚ ਬੈਠੇ ਸੀ, ਕਹਿੰਦੇ ਉਹਨਾਂ ਨੂੰ ਤਾਂ ਉੱਥੇ ਜਾਣ ਜਾਣ ਵੀ ਨਹੀਂ ਦਿੰਦੇ ਸੀ, ਕਹਿੰਦੇ ਵੀ ਹਾਂ ਤੂੰ ਤਾਂ ਤੂੰ ਕੌਣ ਹੈ। ਅਤੇ ਅੱਜ ਆਪਾਂ ਕੀ ਕਰਦੇ ਹਾਂ, ਉਹਨਾਂ ਨੂੰ ਸੀਸ ਨਤਮਸਤਕ ਕਰਦੇ ਹਾਂ ਅਤੇ ਉਹਨਾਂ ਦਾ ਵੇਰਵਾ ਹੈ ਨਾ, ਉਹਨਾਂ ਦੀ ਛਵੀ, ਉਹਨਾਂ ਦੇ ਗੁਣ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨੇ ਅਤੇ ਸੀਸ ਨਤਮਸਤਕ ਕਰਦੇ ਹਾਂ। ਕਿਉਂ? ਕਿਉਂਕਿ ਪ੍ਰਭੂ ਪਰਮੇਸ਼ਰ ਦਾ ਨਾਮ ਆਪਣੇ ਅੰਦਰ ਪੈਦਾ ਕੀਤਾ।
ਅਤੇ ਬਾਕੀ ਅਗਰ ਚਾਹਿਆ ਤਾਂ ਮਾਲਕ ਨੇ, ਅਗਰ ਤੁਸੀਂ ਆਪਾਂ ਐਵੇਂ ਹੀ ਇਹਨਾਂ ਦੇ ਮਤਲਬ ਕਿ ਘਰਾਂ ਦੇ ਵਿੱਚ ਹੈ ਨਾ, ਜਿੱਥੇ ਪ੍ਰਭੂ ਪਰਮੇਸ਼ਰ ਦੇ ਘਰ ਨੇ, ਉੱਥੇ ਐਸਾ ਹੀ ਹੁੰਦਾ ਰਿਹਾ ਤਾਂ ਮਾਲਕ ਨੇ ਉਹ ਵੀ ਨਹੀਂ ਰਹਿਣ ਦੇਣੇ। ਉਹ ਖੁਦ ਉਹਨਾਂ ਨੇ ਨਾਮੋ ਨਿਸ਼ਾਨ ਖਤਮ ਕਰ ਦੇਣਾ। ਜਿਵੇਂ ਅੱਜ ਦੇ ਦਿਨ ਨਾ ਵੀ ਆਪਣੀਆਂ ਚਲੋ ਸਰਕਾਰਾਂ ਉਹ ਜਿਨ੍ਹਾਂ ਦੇ ਘਰ ਢਾਹ ਰਹੇ ਨੇ, ਕਰ ਰਹੇ ਨੇ, ਹੈ ਨਾ, ਅਤੇ ਉਹ ਕਹਿੰਦੇ ਵੀ ਤੁਸੀਂ ਤਾਂ ਛੋਟਿਆਂ ਦੇ ਘਰ ਢਾਹ ਰਹੇ ਹੋ। ਮਾਲਕ ਦੇ ਉੱਥੇ ਦਰਜ ਹੋ ਰਿਹਾ ਹੈ ਵੀ ਤੁਸੀਂ ਛੋਟਿਆਂ ਦੇ ਘਰ ਢਾਹ ਰਹੇ ਹੋ ਜਿੱਥੇ ਤੁਹਾਡਾ ਦਬਦਬਾ ਚੱਲਦਾ। ਕਹਿੰਦੇ ਜਿੱਦਣੇ ਮਾਲਕ ਦਾ ਦਬਦਬਾ ਚੱਲ ਪਿਆ, ਇਹ ਰਾਜਨੀਤੀਆਂ, ਇਹ ਕੁਰਸੀਆਂ ਵਾਲੇ ਭਾਈ ਪਤਾ ਹੀ ਨਹੀਂ ਚੱਲਣਾ। ਸੋ ਸਾਨੂੰ ਡਰ ਕੇ ਰਹਿਣਾ ਚਾਹੀਦਾ ਮਾਲਕ ਤੋਂ ਅੱਜ ਦੇ ਸਮੇਂ ਵਿੱਚ। ਅਤੇ ਵਾਹਿਗੁਰੂ ਭਲਾ ਕਰੇ ਸਭ ਦਾ। ਆਪਾਂ ਤਾਂ ਇਹੀ ਅਰਦਾਸਾਂ ਬੇਨਤੀਆਂ ਕਰਦੇ ਹਾਂ, ਇਹੀ ਸੇਵਾ ਆਪਾਂ ਆਪਣੀ ਲਵਾਈ ਹੈ ਭਾਈ ਵੀ ਜਦੋਂ ਤੱਕ ਸਵਾਸ ਨੇ, ਮਰਦੇ ਦਮ ਤੱਕ ਆਪਾਂ ਤੇਰੀ ਸ੍ਰਿਸ਼ਟੀ ਨੂੰ, ਆਪਾਂ ਤੁਹਾਡੇ ਇਸ ਪਰਿਵਾਰ ਨੂੰ, ਜੋ ਜਗਤ ਦਾ ਪਰਿਵਾਰ ਹੈ, ਚਾਹੇ ਜਾਨਵਰ ਹੈ, ਪੰਛੀ ਹੈ, ਜੀਵ ਜੰਤੂ ਹੈ, ਚਾਹੇ ਮਨੁੱਖ ਹੈ, ਮਾਨਸ ਹੈ, ਕੋਈ ਵੀ ਹੈ, ਇਹ ਰੁੱਖ ਪੌਦੇ ਸਾਰੇ ਮੇਰੇ ਯਾਰ ਨੇ, ਹੂੰ ਮੇਰੇ ਭਰਾ ਨੇ, ਮੇਰੇ ਸਾਥੀ ਨੇ। ਕਿਉਂ? ਕਿਉਂਕਿ ਮੈਂ ਵੀ ਉਸ ਦਾ ਇੱਕ ਹਿੱਸਾ ਹੀ ਹਾਂ, ਉਸ ਮਾਲਕ ਦਾ, ਉਸਦੀ ਇੱਕ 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 ਕਿਣ ਕਿਣ ਕਹਿ ਸਕਦੇ ਹਾਂ, ਕੀੜੀ ਬਸ। ਜਿਵੇਂ ਤੁਸੀਂ ਉਵੇਂ ਹੀ ਮੈਂ ਹਾਂ, ਆਪਾਂ ਸਾਰੇ ਹਾਂ। ਬਸ ਸਮਾਂ ਐਸਾ ਅੱਗ ਭਰਿਆ ਹੋ ਗਿਆ ਕਿ ਅਸੀਂ ਇੱਕ ਦੂਜੇ ਤੋਂ ਕਹਿੰਦੇ ਹਾਂ ਵੀ ਮੇਰੇ 'ਚ ਅੱਗ ਜ਼ਿਆਦਾ, ਤੇਰੇ 'ਚ ਅੱਗ ਜ਼ਿਆਦਾ। ਅੱਗ ਸ਼ਾਂਤ ਸਿਰਫ ਉਸਦੇ ਨਾਮ ਨਾਲ ਹੋ ਸਕਦੀ ਹੈ, ਨਹੀਂ ਤਾਂ ਉਹਨੇ ਸਾਨੂੰ ਅੱਗ ਦੇ ਵਿੱਚ, ਜਿਉਂਦੀ ਅੱਗ। ਆਪਾਂ ਸੁਣਦੇ ਸੀ ਨਾ ਪਹਿਲਾਂ ਵੀ ਹਾਂ ਮਰਨ ਤੋਂ ਬਾਅਦ ਕਹਿੰਦੇ ਕਹਿੰਦੇ ਹਾਂ ਵੀ ਐਵੇਂ ਕਹਿੰਦੇ ਕੜਾਹਿਆਂ 'ਚ ਪਾਇਆ ਜਾਂਦਾ, ਐਂ ਹੋ ਜਾਂਦਾ। ਉਹ ਕਹਿੰਦੇ ਹੁਣ ਉਹਨੇ ਜਿਉਂਦੇ ਜੀ ਦਿਖਾਉਣਾ ਸਾਨੂੰ, ਜਿਹੜਾ ਮਰਨ ਤੋਂ ਬਾਅਦ ਅਸੀਂ ਸੁਣਦੇ ਸੀ। ਅਤੇ ਬਾਕੀ ਇੱਕ ਛੋਟੀ ਜਿਹੀ ਬੇਨਤੀ ਹੋਰ ਕਰਦਾ ਸਭਨਾਂ ਨੂੰ, ਜਿੱਥੇ ਜਿੱਥੇ ਤੱਕ ਚਲੋ ਸਾਹਿਬ ਦੇ ਬੋਲ ਮੇਰੇ ਰਾਹੀਂ ਪਹੁੰਚਦੇ ਹੋਣ, ਵੀ ਜਿਹੜੇ ਭਲੇ ਮਾਣਸ ਚਲੋ ਜਿੱਥੇ ਜਿੱਥੇ ਵੀ ਜਾ ਰਹੇ ਨੇ, ਆਪਣਾ ਦਰਸ਼ਨਾਂ ਨੂੰ ਜਾ ਰਹੇ ਨੇ, ਯਾਤਰਾਵਾਂ ਯਾਤਰਾਵਾਂ ਜਾ ਰਹੇ ਨੇ ਕਿਤੇ ਵੀ, ਖਾਸ ਕਰਕੇ ਪਹਾੜੀ ਇਲਾਕੇ, ਹੁਣ ਮੈਨੂੰ ਨਹੀਂ ਪਤਾ ਵੀ ਹੈ ਨਾ ਵੀ ਕਿੱਥੇ ਕਿੱਥੇ ਕੀ ਹਿਸਾਬ ਕਿਤਾਬ ਹੈ, ਵੀ ਕੀ ਆਪਾਂ ਤਾਂ ਹੁਣ ਜੋ ਇਹਨਾਂ ਵਿੱਚ ਦੇਖ ਲੈਂਦੇ ਹਾਂ ਥੋੜ੍ਹੀ ਬਹੁਤੀ, ਵੀ ਉਹ ਬਹੁਤ ਅਵਲਾ ਤਾਂ ਨਾ ਹੀ ਜਾਣ। ਘਰੇ ਹੀ ਸੀਸ ਨਤਮਸਤਕ ਕਰ ਲਓ, ਅਰਦਾਸ ਬੇਨਤੀ ਕਰ ਲਓ, ਘਰੇ ਹੀ ਆਪਣੇ ਮਾਤਾ ਰਾਣੀ ਨੂੰ ਜਾਂ ਜਿਨ੍ਹਾਂ ਨੂੰ ਵੀ ਤੁਸੀਂ ਹੈ ਨਾ ਜੋ ਕੁਛ ਕਰਦੇ ਹੋ, ਮੰਨਦੇ ਹੋ, ਉਹਨਾਂ ਨੂੰ ਘਰੇ ਬੈਠ ਕੇ ਹੀ ਆਪਣੀ ਪੂਜਾ ਪਾਠ ਕਰ ਲਓ। ਸੁੱਖ ਲਓ ਕਿ ਅਸੀਂ ਘਰੇ ਬਹਿ ਕੇ ਹੀ ਇੰਨਾ ਨਾਮ ਜਪ ਤਪ ਕਰ ਲਾਂਗੇ, ਉੱਥੇ ਹੀ ਤੁਹਾਡੀ ਪ੍ਰਵਾਨਗੀ ਹੋ ਜਾਣੀ ਹੈ, ਇਹ ਮੇਰਾ ਵਿਸ਼ਵਾਸ ਹੈ। ਅਗਰ ਮੰਨ ਲਓ ਤੁਸੀਂ ਉੱਥੇ ਚਲੇ ਗਏ, ਇਹ ਨਹੀਂ ਪਤਾ ਕਿ ਜਾ ਕੇ ਤੁਸੀਂ ਵਾਪਸ ਆਉਣਾ ਕਿ ਨਹੀਂ ਆਉਣਾ। ਖੈਰ, ਬਾਕੀ ਇੱਕ ਮੈਂ ਦੁਬਾਰਾ ਕਹਿ ਦਾਂ ਵੀ ਮੇਰੇ ਬੋਲਾਂ ਦੇ ਵਿੱਚ, ਇਹ ਬੋਲੇ ਹੋਏ ਬੋਲਾਂ ਦੇ ਵਿੱਚ ਮੇਰੀ ਇਸ ਦੇ ਵਿੱਚ ਕੋਈ ਉਹ ਨਹੀਂ, ਠੀਕ ਹੈ ਜੀ। ਆਪਾਂ ਜੋ ਉਸ ਮਾਲਕ ਦੇ ਬਸ ਅਨੁਭਵ ਨੇ ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਜਿਸ ਦੇ ਵਿੱਚ ਸਿਰਫ ਤੁਹਾਡਾ, ਸਾਰਿਆਂ ਦਾ, ਇਸ ਸ੍ਰਿਸ਼ਟੀ ਦਾ, ਮਾਲਕ ਦੇ ਪਰਿਵਾਰ ਦਾ ਭਲਾ ਹੋ ਸਕਦਾ। ਬਸ ਆਸ ਕਰਦਾ ਕਿ ਤੁਸੀਂ ਚਲੋ ਪਹਿਰਾ ਦੇਵੋਗੇ, ਮੰਨ ਲਓਗੇ। ਮੇਰੀਆਂ ਤਾਂ ਬੇਨਤੀਆਂ ਹੀ ਨੇ। ਆਪਾਂ ਤਾਂ ਮਾਲਕ ਦੇ ਚਰਨਾਂ 'ਚ ਇਹੀ ਬੈਠ ਕੇ ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਮਾਲਕਾ, ਅਸੀਂ ਸਾਰੇ ਨਾਦਾਨ ਹਾਂ, ਭੁੱਲੇ ਭਟਕੇ ਹਾਂ, ਅਣਸਮਝੇ ਹਾਂ, ਬੇਵਕੂਫ ਹਾਂ, ਇੰਨੇ ਗੰਦਲੇ ਮਨਾਂ ਵਾਲੇ ਹੋ ਗਏ ਹਾਂ, ਤੂੰ ਬਖਸ਼ ਦੇ ਦਾਤਾ ਸਭਨਾਂ ਨੂੰ, ਸਮਾਂ ਦੇ ਦੇ ਸਾਨੂੰ ਹੋਰ। ਨਹੀਂ ਤਾਂ ਭਲਿਓ, ਜੈਸੇ ਜੈਸੇ ਹੁਣ ਤਕਨੀਕ ਤੁਹਾਨੂੰ ਪਤਾ ਹੈ ਵੱਧ ਗਈ ਹੈ, ਜੈਸੇ ਜੈਸੇ ਕਹਿੰਦੇ ਉਹ ਹਥਿਆਰ ਬਣ ਚੁੱਕੇ ਹਨ, ਜਿਸ ਦਿਨ ਉਸ ਮਾਲਕ ਦਾ ਹੁਕਮ ਹੋ ਗਿਆ ਐਂ ਚੱਲਣੇ ਆ, ਪਤਾ ਨਹੀਂ ਚੱਲਣਾ ਫਿਰ। ਖੈਰ ਚਲੋ, ਭੁੱਲ ਚੁੱਕ ਦੀ ਖਿਮਾ। ਬਾਕੀ ਆਸ ਕਰਦਾ ਕਿ ਤੁਸੀਂ ਚੜ੍ਹਦੀ ਕਲਾ 'ਚ ਰਹੋ, ਉਸ ਮਾਲਕ ਦਾ ਨਾਮ ਲਵੋ, ਭਜਨ ਬੰਦਗੀ ਕਰੋ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਸਮਰਪਿਤ ਹੋਵੋ ਅਤੇ ਬਾਬੇ ਨਾਨਕ ਦਾ ਨਾਮ ਧਿਆਓ, ਹੈ ਨਾ। ਆਪਣੇ ਜਪਜੀ ਸਾਹਿਬ, ਚੌਪਈ ਸਾਹਿਬ, ਸੁਖਮਨੀ ਸਾਹਿਬ ਜੋ ਕਰ ਸਕਦੇ ਨੇ ਜਾਂ ਜੋ ਵੀ ਜਿਸ ਕਿਸੇ ਧਰਮ ਦੇ ਨੇ ਉਹ ਉਹੀ ਕਰ ਲਓ, ਅਤੇ ਮਾਲਕ ਅੱਗੇ ਇਹੀ ਅਰਦਾਸ ਬੇਨਤੀ ਜ਼ਰੂਰ ਕਰੋ ਕਿ ਹੇ ਮਾਲਕਾ, ਸਾਨੂੰ ਬਖਸ਼ ਦੇ, ਕਿਰਪਾ ਕਰੋ ਸਾਡੇ 'ਤੇ, ਬਖਸ਼ ਦੇ, ਅਸੀਂ ਨਾਦਾਨ ਹਾਂ। ਬਸ ਸਾਰਿਆਂ ਦੀ ਸਾਰਿਆਂ ਲਈ ਮੰਗੋ, ਨਹੀਂ ਤਾਂ ਤੁਹਾਨੂੰ ਪਤਾ ਸਭ ਕੁਛ ਕੀ ਹੋ ਰਿਹਾ। ਉਹਨੇ ਕੋਈ ਨਹੀਂ ਦੇਖਣਾ, ਛੋਟਾ ਵੱਡਾ, ਛੋਟਾ ਮੋਟਾ, ਕੁਛ ਨਹੀਂ ਦੇਖਣਾ ਫਿਰ। ਖੈਰ ਚਲੋ, ਦਿਓ ਆਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।